ਸਤਨਾਮ ਵਾਹਿਗੁਰੂ ਸਾਹਿਬ ਜੀ ਮਾਗ ਮਜਨ ਸੰਗ ਸਾਧੂਆਂ ਧੋੜੀ ਕਰੇ ਸਨਾ ਹਰ ਕਾ ਨਾਮ ਧਿਆਏ ਸੁਣ ਸਭ ਨਾਨੋ ਕਰਦਾਂ ਜਨਮ ਕਰਮ ਮਲ ਉਤਰ ਮਨ ਤੇ ਜਾਏ ਗੁਮਾਂ ਕਾਮ ਕਰੋਧ ਨਾ ਮੋਹੀਆ ਬਿਨਸਾ ਲੋਭ ਸਵਾ ਸੱਚਾ ਮਾਰਗ ਚੱਲਦਿਆਂ ਉਸਤਤ ਕਰੇ ਜਹਾਂ ਆਠ ਸੱਠ ਤੀਰਤ ਸਗਲ ਪੁਣ ਜੀ ਦਿਆ ਪਰਵਾਣ ਜਿਸ ਨੂੰ ਦੇਵਾਂ ਦਾ ਆਕਾਰ ਸੋਈ ਪੁਰਖ ਸੁਜਾ ਜਿਨ੍ਹਾਂ ਮਿਲਿਆ ਪ੍ਰਭ ਆਪਨਾ ਨਾਨ ਤਿੰਨ ਕੁਰਬਾਨ ਮਾਗ ਸੁਚੇ ਸੇ ਕਾਂਡੀਆਂ ਜਿੰ ਪੂਰਾ ਗੁਰ ਮਿਹਰਵਾਨ ਮਾਗ ਸੁਚੇ ਸੇ ਕਾਂਢੀਆ ਜਿੰ ਪੂਰਾ ਗੁਰ ਮਿਹਰਵਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਗੁਰਪਿਆਰੀ ਸਾਧ ਸੰਗਤ ਜੀ ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 135 ਅਤੇ 136 ਦੇ ਉੱਪਰ ਅੰਕਿਤ ਹੈ 12 ਮਾਹ ਦਾ 12ਵਾਂ ਸ਼ਬਦ ਹੈ ਤੇ ਦੇਸੀ ਮਹੀਨੇ ਦਾ 11ਵਾਂ ਸ਼ਬਦ ਹੈ ਸਤਗੁਰੂ ਜੀ ਇੱਥੇ ਕਿਰਪਾ ਹਰ ਰਹੇ ਆ ਖਾਸ ਕਰਕੇ ਇਸ ਦੇਸ਼ ਦੀ ਧਰਤੀ ਤੇ ਲੋਕਾਂ ਦੇ ਵਿੱਚ ਕਈ ਗੱਲਾਂ ਪੱਕੀਆਂ ਕਰ ਦਿੱਤੀਆਂ ਗਈਆਂ ਵੀ ਜੇ ਤੁਸੀਂ ਇਹ ਕੰਮ ਕਰੋਗੇ ਤੁਹਾਨੂੰ ਪਾਪ ਲੱਗੇਗਾ ਇਹ ਕੰਮ ਕਰੋਗੇ ਤੁਹਾਨੂੰ ਪੁੰਨ ਲੱਗੇਗਾ ਉਹਨਾਂ ਦੇ ਵਿੱਚ ਉਹਨਾਂ ਨੇ ਇਹ ਵੀ ਰੱਖ ਲਿਆ ਬਿ ਤੀਰਥਾਂ ਤੇ ਇਸ਼ਨਾਨ ਕਰੋਗੇ ਤੁਹਾਨੂੰ ਪੁੰਨ ਲੱਗੇ ਖਾਸ ਕਰਕੇ ਮਾਗ ਦੀ ਜਿਹੜੀ ਸ਼ੁਰੂਆਤ ਹੁੰਦੀ ਹੈ ਮਾਗ ਦੇ ਮਹੀਨੇ ਦੇ ਵਿੱਚ ਵੀ ਜਿਹੜਾ ਇਸ਼ਨਾਨ ਕਰਦਾ ਤੀਰਥਾਂ ਨੂੰ ਬੜਾ ਵੱਡਾ ਪੁੰਨ ਲੱਗਦਾ ਫਿਰ ਉੱਥੇ ਜਾ ਕੇ ਜਿਹੜਾ ਦਾਨ ਪੁੰਨ ਕਰਦਾ ਉਹਨੂੰ ਬੜਾ ਪੁੰਨ ਲੱਗਦਾ ਪਰ ਗੁਰਮਤ ਦਾ ਸਿਧਾਂਤ ਕੀ ਹੈ ਇਹ ਸ਼ਬਦ ਵਿੱਚ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਿਹਾ ਹੈ ਸਭ ਕਹਿੰਦੇ ਮਾਗ ਮਜਨ ਸੰਗ ਸਾਧੂ ਆ ਪਾਈ ਅਸ਼ਨਾਣ ਅਸੀਂ ਵੀ ਕਰਦੇ ਆ ਕਿਉਂਕਿ ਸਾਧ ਸੰਗਤ ਜੀ ਦੋ ਚੀਜ਼ਾਂ ਇੱਕ ਤਨ ਹੈ ਤੇ ਇੱਕ ਮਨ ਹੈ ਤਨ ਜਿਹੜਾ ਅਸਤੂਲ ਹੈ ਤੇ ਮਨ ਜਿਹੜਾ ਸੁਕਸ਼ਮ ਹੈ ਤਨ ਦਿਖਦਾ ਤੇ ਮਨ ਜਿਹੜਾ ਹੈ ਅਦ੍ਰਿਸ਼ ਹੈ ਦਿਖਦਾ ਹੀ ਨਹੀਂ ਤਨ ਦੇ ਉੱਪਰ ਮੈਲ ਵੀ ਲੱਗਦੀ ਹੈ ਤਨ ਨੂੰ ਧੋਤਾ ਵੀ ਜਾ ਸਕਦਾ ਹੈ ਤੇ ਮਨ ਦਿਖਦਾ ਹੀ ਕੋਈ ਨਹੀਂ ਤੇ ਮਨ ਨੂੰ ਧੋਣਾ ਕੀ ਪਰ ਉਹਨਾਂ ਨੇ ਆਖਿਆ ਵੀ ਸਰੀਰ ਧੋਣ ਦੇ ਨਾਲ ਤੁਹਾਡਾ ਮਨ ਪਵਿੱਤਰ ਹੋ ਜਾਏਗਾ ਤਾਡੇ ਪਾਪ ਉਤਰ ਜਾਣਗੇ ਤੁਹਾਨੂੰ ਪੁੰਨ ਮਿਲੇਗਾ ਅਸੀਂ ਰੋਜ਼ ਪੜਦੇ ਸਤਗੁਰੂ ਕਹਿੰਦੇ ਤੀਰਥ ਨਾਵਾ ਜੇ ਤਿਸ ਭਾਵਾਂ ਬਿਨ ਭਾਣੇ ਕਾ ਨਾਇ ਕਰੀ ਮਨ ਆ ਕੇ ਕੀ ਕਰਨਾ ਵੀ ਤਾਂ ਪਰਮੈਸ਼ਰ ਨੂੰ ਵਾਹਿਗੁਰੂ ਮੇਰੇ ਸਤਗੁਰੂ ਨੂੰ ਚੰਗਾ ਨਹੀਂ ਲੱਗਦਾ ਵੀ ਨਾਉਣ ਦੇ ਨਾਲ ਮੁਕਤੀ ਥੋੜੇ ਹੈ ਫਿਰ ਅੱਗੇ ਸਤਿਗੁਰੂ ਕਹਿੰਦੇ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਕਹਿੰਦੇ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਲਣਾ ਕਿਉਂਕਿ ਜੇ ਮੈਲ ਅੰਦਰ ਹੈ ਤੇ ਉਹਨੂੰ ਧੋਣ ਦਾ ਸਾਧਨ ਵੀ ਅੰਦਰ ਹੈ ਜੇ ਮੰਨ ਲਿਆ ਜਾਏ ਤੀਰਥਾਂ ਦੇ ਇਸ਼ਨਾਨਾਂ ਦੇ ਨਾਲ ਮਨ ਪਵਿੱਤਰ ਹੁੰਦਾ ਹੈ ਔਰ ਡੱਡੂ ਵਗੈਰਾ ਮੱਛੀਆਂ ਵਗੈਰਾ ਤਾਂ ਹਮੇਸ਼ਾ ਪਾਣੀ ਵਿੱਚ ਹੀ ਰਹਿੰਦੀ। ਬੜੀ ਸੋਹਣੀ ਉਦਾਹਰਨ ਦਿੱਤੀ ਕਹਿੰਦੇ ਜਲ ਕੇ ਮਜਨ ਮਜਨ ਦਾ ਅਰਥ ਹੁੰਦਾ ਇਸ਼ਨਾਨ। ਜਲ ਕੇ ਮਜਨ ਜੇ ਕਤ ਹੋਵੇ ਨਿਤ ਨੈਡਕ ਨਾਵੇ ਜੈਸੇ ਮੈਡਕ ਤੈਸੇ ਉਹ ਨਾਰ ਫਿਰ ਫਿਰ ਜੋਨੀ ਆਵੇ। ਉਹ ਡੱਡੂ ਤੇ ਉਸ ਬੰਦੇ ਵਿੱਚ ਕੋਈ ਫਰਕ ਨਹੀਂ ਜਿਹੜਾ ਕਹਿੰਦਾ ਵੀ ਨਹਾਉਣ ਦੇ ਨਾਲ ਪਾਪ ਉਤਰ ਜਾਂਦੇ। ਜੇ ਮਨਵਿਕਾਰਾਂ ਦੇ ਨਾਲ ਗੰਦਾ ਹੈ ਨਾ ਪਤ ਤੁਸੀਂ ਜੋ ਮਰਜ਼ੀ ਕਰ ਲਈਏ ਗੁਰੂ ਅਮਰਦਾਸ ਜੀ ਨੇ ਫੈਸਲਾ ਦਿੱਤਾ ਕਹਿੰਦੇ ਮਨ ਮੈਲੇ ਸਭ ਕਿਸ ਮੈੜਾ ਤਨ ਧੋਤੇ ਮਨ ਅੱਛਾ ਨਾ ਫਿਰ ਗੁਰੂ ਸਾਹਿਬ ਮਹਾਰਾਜ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਭਾਈ ਤੁਹਾਨੂੰ ਮੈਂ ਜੁਗਤੀ ਦੱਸਦਾ ਕਿਦਾਂ ਮਨ ਧੋਤਾ ਜਾਂਦਾ ਉਹਨਾਂ ਦਾ ਇੱਕ ਤਜਰਬਾ ਸੀ ਸਾਧ ਸੰਗਤ ਦੀ ਇਤਿਹਾਸ ਦੇ ਮੁਤਾਬਕ 20-22 ਸਾਲ ਗੰਗਾ ਇਸ਼ਨਾਨ ਦੇ ਯਾਤਰੀ ਬਣੇ ਰਹੇ ਇਸ਼ਨਾਨ ਕਰਨ ਜਾਂਦੇ ਸੀ ਪਰ ਜਦਨ ਗੁਰੂ ਪਾਤਸ਼ਾਹ ਦੀ ਕਿਰਪਾ ਹੋਈ ਤੇ ਸਾਨੂੰ ਵੀ ਸਮਝਾ ਦਿੱਤਾ ਸਤਿਗੁਰੂ ਕਿਦਾਂ ਮਨ ਪਵਿੱਤਰ ਹੁੰਦਾ ਕਹਿੰਦੇ ਮਨ ਧੋ ਸ਼ਬਦ ਲਾਗੋ ਹਰਿ ਸਿਉ ਰਹੋ ਚਿਤ ਲਾਏ ਗੁਰਨਾਨਦ ਸਾਹਿਬ ਪਾਤਸ਼ਾਹ ਵੀ ਕਹਿੰਦੇ ਆ ਕਹਿੰਦੇ ਮੈਂ ਵੀ ਜਾਣਾ ਤੀਰਥਾਂ ਦੇ ਤੀਰਥ ਨਾਵਣ ਜਾਉ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ ਗੁਰ ਗਿਆਨ ਸਾਚਾ ਸਤਾਨ ਤੀਰਥ ਦਸ ਪੁਰਬ ਸਦਾ ਦਸਾਰਾ ਗੁਰੂ ਸਾਹਿਬ ਕਹਿੰਦੇ ਭਾਈ ਜਿਹੜੇ ਲੋਕ ਇਸ ਗੱਲ ਨੂੰ ਮੰਨਦੇ ਸੀ ਵੀ ਉਹ ਉੱਥੇ ਜਾ ਕੇ ਪ੍ਰਾਗਰਾਜ ਜਾ ਕੇ ਤਰਵੈਣੀ ਤੇ ਇਸ਼ਨਾਨ ਕਰਨਾ ਹੈ ਇਹ ਮਸਕੀਨ ਜੀ ਦੀ ਮੈਨੂੰ ਗੱਲ ਹਮੇਸ਼ਾ ਯਾਦ ਆ ਜਾਂਦੀ ਹੈ ਕਹਿੰਦੇ ਭਾਈ ਜਿਹੜੇ ਇਹ ਲੋਕ ਸੋਚਦੇ ਨੇ ਉਥੇ ਤਿੰਨ ਨਦੀਆਂ ਹਨ ਗੰਗਾ ਜਮਨਾ ਤੇ ਤੀਸਰੀ ਨਦੀ ਅੰਦਰੋਂ ਪ੍ਰਗਟ ਹੋਈ ਹੈ ਸਰਸਵਤੀ ਸੁਣਨਾ ਕੀ ਹੈ ਗੰਗਾ ਮੰਨਣਾ ਕੀ ਹੈ ਜਮਨਾ ਅੰਦਰੋਂ ਕੀ ਪੈਦਾ ਹੋਏਗਾ ਪ੍ਰੇਮ ਸੁਣਿਆ ਮੰਨਿਆ ਮਨ ਕੀਤਾ ਭਾਵ ਅੰਤਰਗਤ ਤੀਰਥ ਮੰਨਣਾ ਜਦਨ ਮੈਲ ਉਤਰ ਗਈ ਨਾ ਫਿਰ ਕਹੇਗਾ ਸਭ ਗੁਣ ਤੇਰੇ ਮੈਂ ਨਾਹੀ ਕੋਏ ਬਿਨ ਗੁਣ ਕੀਤੇ ਭਗਤ ਨਾ ਹੋ ਭਗਤ ਦਾ ਇੱਥੇ ਅਰਥ ਹੈ ਭਗਤੀ ਮਾਗ ਮਜਨ ਹੁਣ ਗੁਰੂ ਸਾਹਿਬ ਕਹਿੰਦੇ ਕਿੱਥੇ ਇਸ਼ਨਾਨ ਕਰਨਾ ਹੈ ਅਜੇ ਤੇ ਤੁਸੀਂ ਬੈਠੇ ਹੋ ਸੰਗ ਸਾਧੂਆਂ ਗੁਰਸਿੱਖਾਂ ਦੀ ਸੰਗਤ ਵਿੱਚ ਬੈਠ ਕੇ ਇਹ ਸਭ ਤੋਂ ਵਧੀਆ ਪਵਿੱਤਰ ਸਥਾਨ ਹੈ RAM DAS ਸਰੋਵਰ ਨੀਕਾ ਇਹ ਆਰਾਮ ਦੇ ਦਾਸਾਂ ਦਾ ਸਰੋਵਰ ਹੈ ਗੁਰੂ ਕੀ ਸੰਗਤ ਜਿਹੜੀ ਹੈ ਸੰਗ ਸਾਧੂਆਂ ਦਾ ਹੈ RAM DAAS SAROVAR NEEKA ਜਦੋਂ ਸ਼ਬਦ ਪੜਿਆ ਜਾਂਦਾ ਸਾਡਾ ਧਿਆਨ ਜਾਂਦਾ ਸਰੋਵਰ ਜਿਹੜਾ ਅੰਮ੍ਰਿਤਸਰ ਸਾਹਿਬ ਹੈ ਗੁਰੂ ਸਾਹਿਬ ਇਸ ਦੀ ਗੱਲ ਕਰ ਰਹੇ ਆ RAM DAAS SAROVAR NEEKA ਜੋ ਨਾਵੇ ਸੋ ਕੁੱਲ ਤਰਾਵੇ ਉਧਾਰ ਹੋਆ ਹੈ ਜੀ ਕਾ ਰਾਮਦਾਸ ਸਰੋਵਰ ਨਾਤੇ ਸਭ ਲਾਥੇ ਪਾਪ ਕਮਤ ਹੁਣ ਇਹ ਵੀ ਸਵਾਲ ਹੈ ਨਾ ਕੋਈ ਕਰ ਸਕਦਾ ਵੀ ਫਿਰ ਸਰੋਵਰ ਕਾਤੇ ਬਣਾਏ ਆ ਸਰੋਵਰ ਬੌਲੀਆਂ ਇਸ ਕਰਕੇ ਬਣਾਉਂਦੇ ਸੀ ਗੁਰੂ ਸਾਹਿਬ ਮਹਾਰਾਜ ਕੀ ਲੋਕਾਂ ਦੇ ਅੰਦਰ ਜਿਹੜਾ ਭੇਦ ਭਾਵ ਸੀ ਇੱਕ ਤਾਂ ਇੰਨੇ ਸਾਧਨ ਨਹੀਂ ਹੁੰਦੇ ਸੀ ਹੁਣ ਤਾਂ ਹਰੇਕ ਕਮਰੇ ਦੇ ਵਿੱਚ ਬਾਥਰੂਮ ਮਿਲ ਜਾਂਦਾ ਨਾ ਆਪਾਂ ਜਾਈਦਾ ਬੰਦੇ ਇਸ਼ਨਾਨ ਕਰ ਲੈਂਦੇ ਉਦੋਂ ਇੰਨੇ ਸਾਧਨ ਵੀ ਨਹੀਂ ਹੁੰਦਾ ਸੀ ਸੰਗਤਾਂ ਵਾਸਤੇ ਤੇ ਦੂਸਰਾ ਇਹ ਸੀ ਜੋ ਪ੍ਰਮੁੱਖ ਗੱਲ ਹੈ ਵੀ ਅੰਦਰੋਂ ਸਾਡੇ ਅੰਦਰੋਂ ਭੇਦ ਭਾਵ ਖਤਮ ਹੋ ਜਾਏ ਜਿਦਾਂ ਗੁਰੂ ਸਾਹਿਬ ਨੇ ਪਹਿਲੇ ਪੰਗਤ ਪਾਛੇ ਸੰਗਤ ਇਹ ਨਹੀਂ ਕਿ ਰੋਟੀਆਂ ਖਾਣੀਆਂ ਰੋਟੀ ਖਾਣ ਦਾ ਭਾਵ ਸੀ ਉਹਦੇ ਪਿੱਛੇ ਇੱਕ ਗੁਰੂ ਸਾਹਿਬ ਦਾ ਇੱਕ ਸੰਦੇਸ਼ ਸੀ ਵੀ ਸਾਡੇ ਅੰਦਰੋਂ ਬਰਾਬਰ ਬੈਠ ਜਾਈਏ ਅਜੇ ਸਾਡੀ ਕੌਮ ਦੇ ਵਿੱਚ ਬਹੁਤ ਕੁਝ ਹੋ ਰਿਹਾ ਅੱਜ ਵੀ ਹੋ ਰਿਹਾ ਹੈ ਕਿ ਅਸੀਂ ਉਸ ਤੋਂ ਛੁਟਕਾਰਾ ਪਾਇਆ ਗੁਰੂ ਸਾਹਿਬ ਨੇ ਸਾਧ ਸੰਗਤ ਜੀ ਸ਼ਬਦ ਦਿੱਤਾ ਸੀ ਗੁਰੂ ਦੁਆਰੇ ਹੋਏ ਸੋਝੀ ਪਾਏ ਸੀ ਵਿੱਚੇ ਧੋਣ ਦੀ ਜਾਂਚ ਆਏਗੀ ਭਾਂਡਾ ਅੱਛਾ ਸੋਏ ਜੋ ਤਿਸ ਭਾਵ ਸੀ ਭਾਂਡਾ ਅਤਮ ਮਲੀਨ ਧੋਤਾ ਅੱਛਾ ਨਾ ਹੋਏ ਬਾਹਰ ਤੀਰਥਾਂ ਦੇ ਇਸ਼ਨਾਨ ਨਾਲ ਨਹੀਂ ਧੋਤਾ ਸਾਫ ਨਹੀਂ ਹੋ ਸਕਦਾ ਗੁਰੂ ਦੁਆਰੇ ਹੋਏ ਸੋਝੀ ਪਾਏ ਸੀ ਇਹ ਤੇ ਦੁਆਰੇ ਧੋਏ ਅੱਛਾ ਹੋਏ ਸੀ ਜਿਸ ਵੇਲੇ ਗੁਰਦੁਆਰੀ ਦੀ ਆਪਾਂ ਗੱਲ ਕਰਦੇ ਹਾਂ ਆ ਚਾਰ ਪੰਜ ਚੀਜ਼ਾਂ ਪ੍ਰਮੁੱਖ ਹੁੰਦੀਆਂ ਨਿਸ਼ਾਨ ਸਾਹਿਬ ਹੈ ਨਗਾਰਾ ਹੈ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਸੰਗਤ ਹੈ ਪੰਗਤ ਹੈ ਤੇ ਅੰਗਰੇਜ਼ ਇਸ ਕਾਲ ਨੂੰ ਸਮਝ ਗਏ ਉਹਨਾਂ ਨੇ ਇਦਾਂ ਦੇ ਸਾਡੀ ਕੌਮ ਦੇ ਵਿੱਚ ਬੰਦੇ ਪੈਦਾ ਕਰਦੇ ਸਾਧ ਸੰਗਤ ਦੀ ਪਹਿਲਾਂ ਤਾਂ ਉਹਨਾਂ ਨੇ ਗੁਰਦੁਆਰੇ ਦਾ ਨਾਮ ਹੀ ਖਤਮ ਕਰ ਦਿੱਤਾ ਡੇਰਾ ਬਣਾ ਦਿੱਤਾ ਡੇਰੇ ਗੁਰਦੁਆਰੇ ਦੀ ਜਿਹੜੀ ਸਿੱਖਿਆ ਸੀ ਗੁਰਦੁਆਰੇ ਦਾ ਸਿਧਾਂਜ ਜਿਹੜਾ ਸੀ ਉਹਨੂੰ ਖਤਮ ਕਰ ਦੇ ਦੂਸਰਾ ਨਿਸ਼ਾਨ ਸਾਹਿਬ ਨਹੀਂ ਲਾਉਂਦੇ ਤੁਸੀਂ ਇਸ਼ਾਰਾ ਸਮਝ ਲੋ ਡੇਰੇ ਜਿਹੜੇ ਆ ਇਦਾਂ ਦਾ ਡੇਰਾ ਬਹੁਤ ਪ੍ਰਮੁਖਤਾ ਦੇ ਨਾਲ ਚੱਲਦਾ ਹੈ ਨਿਸ਼ਾਨ ਸਾਹਿਬ ਨਹੀਂ ਲਾਉਂਦੇ ਗੁਰਦੁਆਰਾ ਸ਼ਬਦ ਨਹੀਂ ਲਿਖਦੇ ਕੜਾ ਪ੍ਰਸ਼ਾਦ ਉੱਥੇ ਨਹੀਂ ਬਣਦਾ ਮਿਸ਼ਰੀ ਦਿੰਦੇ ਆ ਤੇ ਜੇ ਸਾਰੇ ਲੋਕ ਉਧਰ ਜੁੜ ਗਏ ਜੇ ਕਦੋਂ ਸੋਚੋ ਵੈਸੇ ਤਾਂ ਨਹੀਂ ਹੋ ਸਕਦਾ ਫੇਰ ਉਹ ਤਾਂ ਗੁਰਦਾਰੇ ਚ ਹੀ ਕੁਝ ਨਿਸ਼ਾਨ ਸਾਹਿਬ ਵੀ ਲਾ ਦੇਣਾ ਉਹਨਾਂ ਨੇ ਗੁਰਦਾਰੇ ਦਾ ਨਾਮ ਵੀ ਮਟ ਜਾਣਾ ਉਹਦੇ ਜਾਇਜ਼ਾ ਕਰ ਉਹਨਾਂ ਦੀ ਹੋਣੀ ਤੇ ਗੁਰੂ ਸਾਹਿਬ ਨੇ ਆਖਿਆ ਸੀ ਇੱਥੇ ਆ ਕੇ ਤਾਂ ਸਾਨੂੰ ਸੋਝੀ ਮਿਲਨੀ ਸਾਡਾ ਸਕੂਲ ਹੈ ਇਹ ਸਾਡੀ ਆਜ਼ਾਦ ਸਟੇਟ ਹੈ ਗੁਰਦੁਆਰਾ ਜਿਹੜਾ ਅਸੀਂ ਆਪਣੇ ਆਪ ਦੇ ਵਿੱਚ ਇੱਕ ਬਾਦਸ਼ਾਹ ਹਾਂ ਇਹ ਸਤਿਗੁਰੂ ਮਹਾਰਾਜ ਨੇ ਸਾਡੇ ਉੱਪਰ ਕਿਰਪਾ ਕੀਤੀ ਸਾਡੇ ਤੇ ਰਹਿਮਤ ਕੀਤੀ ਪਰ ਬਖਰੀ ਗੱਲ ਹੈ ਕਿ ਅਸੀਂ ਗੁਰੂ ਸਾਹਿਬ ਨੇ ਜੋ ਕਿਹਾ ਸੀ ਨਾ ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਬਸੂਆ ਬਸੂਆ ਦਾ ਅਰਥੰਦਾ ਵਿਸਾਖ ਵਿਸਾਖੀ ਪਾਵ ਮੇਲਾ ਤੇ ਤੁਹਾਡੇ ਘਰ ਮੇਲੇ ਰੌਣਕਾਂ ਲੱਗੀਆਂ ਰਹਿਣ ਜਦੋਂ ਗੁਰੂ ਪਾਸ਼ਾ ਦਾ ਅਸੀਂ ਕਿੱਥੋਂ ਸਿੱਖਿਆ ਲੈ ਕੇ ਜਾਣੀ ਹੈ ਇਥੇੋਂ ਸਿੱਖਿਆ ਲੈ ਕੇ ਘਰ ਦੇ ਝਗੜੇ ਖਤਮ ਕਰਨੇ ਪਰ ਹੋਇਆ ਕਿ ਉਲਟ ਹੋ ਗਿਆ ਸੀ ਘਰ ਦੇ ਝਗੜੇ ਗੁਰਦੁਆਰੇ ਲੈ ਕੇ ਆ ਗਏ ਇੱਥੇ ਤਾਂ ਸਤਿਗੁਰ ਕਹਿੰਦੇ ਸਾਨੂੰ ਇਹ ਮਨ ਧੋਣ ਦੀ ਜਾਜ ਆਉਣੀ ਸੀ ਕਹਿੰਦੇ ਭਾਂਡਾ ਅੱਛਾ ਸੋਏ ਜੋ ਤਿਸ ਭਾਵ ਸੀ ਭਾਂਡਾ ਅਤ ਮਲੀਨ ਧੋਤਾ ਆਛਾ ਨਾ ਹੋਏ ਸੀ ਕਿੱਥੋਂ ਸੋਝੀ ਆਣੀ ਆ ਗੁਰੂ ਦਵਾਰੇ ਹੋਏ ਸੋਝੀ ਪਾਇ ਹੁੰਦੇ ਆਪਾਂ ਸੌਂ ਕੇ ਚਲੇ ਗਏ ਤੇ ਸਾਨੂੰ ਕੀ ਪ੍ਰਾਪਤ ਹੋਣਾ ਹੈ ਤੇ ਸਤਿਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰਦੇ ਆ ਬਖਸ਼ਿਸ਼ ਕਰਦੇ ਕਹਿੰਦੇ ਗੁਰੂ ਦਵਾਰੇ ਹੋਏ ਸੋਝੀ ਪਾਏ ਸੀ ਏਤ ਦਵਾਰੇ ਧੋਏ ਅੱਛਾ ਹੋਏ ਸੀ ਤੇ ਅੱਜ ਸਾਨੂੰ ਅੱਜ ਬਹੁਤ ਜ਼ਰੂਰਤ ਹੈ ਅੱਜ ਆਪਾਂ ਬੱਚੇ ਨੂੰ ਸਕੂਲ ਪਾਉਂਦੇ ਆ ਕਿੰਨਾ ਖਰਚਾ ਹੁੰਦਾ ਪੜਾਈ ਤੇ ਉਹਦੇ ਟ੍ਰਾਂਸਪੋਰਟ ਦਾ ਖਰਚਾ ਗੱਡੀ ਦਾ ਬੱਸ ਦਾ ਖਰਚਾ ਮੇਰੇ ਸਕੂਲ ਦਾ ਖਰਚਾ ਫਿਰ ਸਾਨੂੰ ਰਿਪੋਰਟ ਕਾਰਡ ਦੇਖਣ ਵਾਸਤੇ ਬੁਲਾਇਆ ਜਾਂਦਾ ਫਿਰ ਅਸੀਂ ਕਹਿੰਦੇ ਬੱਚਾ ਕਮਜ਼ੋਰ ਕਿਉਂ ਹੈ ਜੇ ਟੀਚਰ ਗਲਤ ਹੈ ਫਿਰ ਆਪਾਂ ਸ਼ਿਕਾਇਤ ਕਰਦੇ ਹਾਂ ਪ੍ਰਿੰਸੀਪਲ ਨੂੰ ਮੈਨੇਜਮੈਂਟ ਨੂੰ ਸਾਰਾ ਕੁਝ ਕਰਦੇ ਆ ਨਾ ਕਦੇ ਕਿਸੇ ਨੇ ਸ਼ਿਕਾਇਤ ਕੀਤੀ ਆ ਕੇ ਗਰੰਥੀ ਨੂੰ ਵੀ ਸਾਡੇ ਬੱਚੇ ਗੁਰਦੁਆਰੇ ਆਉਂਦੇ ਆ ਅੱਜ ਤੱਕ ਉਹਨਾਂ ਨੇ ਪਾਠ ਨਹੀਂ ਸਿੱਖਿਆ ਸਾਨੂੰ ਪਤਾ ਵੀ ਜੇ ਸਿੱਖ ਗਏ ਤੇ ਅਸੀਂ ਤਾਂ ਘਰ ਬੈਠੇ ਆ ਤੇ ਇਹਨਾਂ ਗਾਣੇ ਵਿੱਚ ਚਲੋ ਗੁਰਦੁਆਰੇ ਨਹੀਂ ਸਿੱਖ ਰਹੇ ਸਾਡਾ ਇੱਕ ਬਹੁਤ ਹੀ ਅਸੀਂ ਪਛੜ ਗਏ ਹਾਂ ਬਹੁਤ ਪਛੜ ਗਏ ਇੱਥੇ ਤਾਂ ਸਾਡਾ ਸੈਂਟਰ ਸੀ ਸਕੂਲ ਸੀ ਅਸੀਂ ਕਹਿੰਦੇ ਗੁਰਦੁਆਰਾ ਖੁੱਲਣਾ ਚਾਹੀਦਾ ਗ੍ਰੰਥੀ ਭਾਵੇਂ ਫਿਰ ਰਹਿਰਾਸ ਦੀ ਫਿਰ ਉਹ ਜਪਜੀ ਸਾਹਿਬ ਬਣਾਈ ਜਾਵੇ ਜਪਜੀ ਸਾਹਿਬ ਦੀ ਰਹਿਰਾਸ ਬਣਾਈ ਜਾਵੇ ਤੇ ਕੋਈ ਲੈਣਾ ਦੇਣਾ ਨਹੀਂ ਇਹ ਤਾਲਮਿਲ ਹੁੰਦਾ ਹੈ 사ਸੰਗਤ ਦੋ ਚੀਜ਼ਾਂ ਦਾ ਪ੍ਰਬੰਧਕ ਅਤੇ ਗ੍ਰੰਥੀ ਹੁਣ ਪ੍ਰਬੰਧਕ ਨੇ ਸੋਚਣਾ ਵੀ ਗੁਰਦੁਆਰੇ ਦੀ ਸਟੇਜ ਤੇ ਕੌਣ ਬੈਠੇਗਾ ਹੁਣ ਪ੍ਰਬੰਧਕ ਨੂੰ ਆਪੇ ਨਹੀਂ ਪਤਾ ਵੀ ਗੁਰਦੁਆਰੇ ਕੀ ਹੋ ਰਿਹਾ ਹੈ ਕੀ ਬੋਲਿਆ ਜਾ ਰਿਹਾ ਕੀ ਪੜ੍ਹਿਆ ਜਾ ਰਿਹਾ ਹੈ ਕਿਉਂਕਿ ਕੀ ਸੋਚੀਦਾ ਹੈ ਇਹ ਤਾਂ ਗੁਰੂ ਸਾਹਿਬ ਕਹਿੰਦੇ ਗੁਰੂਦਵਾਰੇ ਹੋਏ ਸੋਝੀ ਪਾਏ ਸੀ ਬਹੁਤ ਪਰਸੈਂਟ ਹਾਂ ਮੈਨੂੰ ਪਤਾ ੱਕੇ ਨਾ ਇਹਨਾਂ ਨੇ ਬਣਾ ਦਿੱਤਾ ਕਹਿੰਦੇ ਤੁਹਾਨੂੰ ਬਣਾ ਦਿੱਤਾ ਜੀ ਐਡਵਾਈਜ਼ਰ ਮੱਧ ਪ੍ਰਦੇਸ਼ ਕੇਂਦਰੀ ਸਿੰਘ ਸਵਰ ਹੁਣ ਜਿੱਦਾਂ ਨੂੰ ਕਿਤੇ ਮੀਟਿੰਗ ਹੋਈ ਨਾ ਤੇ ਮੈਂ ਹੁਣ ਸੋਚ ਕੇ ਰੱਖਿਆ ਹੋਇਆ ਪੰਜ ਉਹਨਾਂ ਦੇ ਨੁਕਤੇ ਆ ਪੰਜ ਨੁਕਤੇ ਆ ਵੀ ਸਮਾਜ ਸੁਧਾਰ ਦਾ ਪਨੀਰੀ ਚੰਗੀ ਹੋਣੀ ਚਾਹੀਦੀ ਹੈ ਪੜ੍ਹੇ ਲਿਖੇ ਗਰੰਟੀ ਹੋਣੀ ਚਾਹੀਦੀ ਦੇ ਕੋਲ ਪਰ ਇਹ ਸ਼ਬਦ ਨਹੀਂ ਉਹ ਵੀ ਪ੍ਰਬੰਧਕ ਵੀ ਕਿੱਦਾਂ ਦੇ ਹੋਣੇ ਚਾਹੀਦੇ ਪ੍ਰਬੰਧਕਾਂ ਵਾਸਤੇ ਕੋਈ ਟ੍ਰੇਨਿੰਗ ਨਹੀਂ ਹੈ ਅੱਧੇ ਗੁਰਦੁਆਰਿਆਂ ਦੇ ਪ੍ਰਬੰਧਕ ਸ਼ਰਾਬੀ ਆ ਕੋਈ ਦਾੜੀ ਕੱਟਦਾ ਹੈ ਕੋਈ ਦਾੜੀ ਰੰਗਦਾ ਹੈ ਕੋਈ ਕੁੱਛ ਕਰਦਾ ਹੈ ਮਰਿਆਦਾ ਤਾਂ ਹੈ ਹੀ ਨਹੀਂ ਤੋਂਨਾਂ ਵਾਸਤੇ ਕੋਈ ਮਰਿਆਦਾ ਨਹੀਂ ਹੈ ਤੇ ਇਹ ਸਾਨੂੰ ਅੱਜ ਬਹੁਤ ਜ਼ਰੂਰਤ ਹੈ ਬਹੁਤ ਜ਼ਰੂਰਤ ਐ ਇਤੂ ਸੋਝੀ ਰਣੀ ਸੀ ਗੁਰੂ ਦਵਾਰੇ ਹੋਏ ਸੋਝੀ ਪਾਏ ਸੀ ਅਸੀਂ ਜੀਵਨ ਦੇ ਵਿੱਚ ਨਹੀਂ ਸਮਝਿਆ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਸਮਝਿਆ ਅਸੀਂ ਹੁਕਮਨਾਮਾ ਹੋਵੇ ਨਾ ਤਾਂ ਵੀ ਭੱਜ ਜਾਂਦੇ ਆ ਅਰਦਾਸ ਹੁੰਦੀ ਹੋ ਵੀ ਤਾਂ ਵੀ ਭੱਜ ਜਾਂਦੇ ਸਾਨੂੰ ਕੋਈ ਡਰ ਨਹੀਂ ਐ ਆ ਪੜ ਲੈਣਾ ਵਖਰਾ ਵੀ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰੂ ਕਹਿੰਦੇ ਸੋਝੀ ਜਿਹੜੀ ਆ ਇੱਥੇ ਮਿਲਣੀ ਸੀ ਗੁਰੂ ਦਵਾਰੇ ਹੋਏ ਸੋਜੀ ਪਾਏ ਸੀ ਏਤ ਦਵਾਰੇ ਧੋਏ ਅੱਛਾ ਹੋਏ ਮਾਗ ਮਜਨ ਸੰਗ ਸਾਧੂਆਂ ਜਦੋਂ ਆਪਾਂ ਗੁਰਸਿੱਖਾਂ ਦੀ ਸੰਗਤ ਕਰਾਂਗੇ ਬੈਠ ਕੇ ਵਿਚਾਰ ਕਰਾਂਗੇ ਤੇ ਉਹ ਸਾਨੂੰ ਆਪਣੇ ਆਪ ਹੀ ਜੀਵਨ ਦੇ ਵਿੱਚ ਸਮਝ ਆਏਗੀ ਵੀ ਸਤਗੁਰੂ ਕੀ ਕਹਿ ਰਿਹਾ ਹੈ ਕੀ ਸਾਡੇ ਤੇ ਕਿਰਪਾ ਕਰ ਰਿਹਾ ਕਦੇ ਅਸੀਂ ਸੋਚਿਆ ਵੀ ਅਸੀਂ ਚਲੋ ਆਪਣਾ ਜਿਹੜਾ ਸਰਕਲ ਹੈ ਦੂਸਰੇ ਧਰਮਾਂ ਦੇ ਲੋਕਾਂ ਤੇ ਲਿਆਏ ਉਹਨਾਂ ਨੂੰ ਗੁਰਦੁਆਰੇ ਵੀ ਉਹਨਾਂ ਨੂੰ ਵੀ ਕਦੇ ਲੰਗਰ ਖਿਲਾ ਦਿਓ ਆਪ ਵੀ ਖਾਈ ਜਾਣਾ ਤੇ ਭਰ-ਭਰ ਕੇ ਲੈ ਜਾਣਾ ਉਹਨਾਂ ਨੂੰ ਵੀ ਤਾਂ ਕਦੇ ਰੋਟੀ ਖਿਲਾ ਦਿਓ ਆਉਣਗੇ ਕੁਝ ਸਿੱਖਣਗੇ ਨਾ ਕੁਝ ਉਹਨਾਂ ਨੂੰ ਆਪਣੇ ਧਰਮ ਦੇ ਬਾਰੇ ਜਾਣਕਾਰੀ ਹੋਏਗੀ ਨਾ ਤੇ ਅੱਜ ਲੋੜ ਹੈ ਇਹ ਸਾਡਾ ਸਕੂਲ ਸੀ ਇਹਨੂੰ ਪੂਜਾ ਸਥਾਨ ਬਣਾ ਲਿਆ ਮੱਥਾ ਟੇਕਿਆ ਪ੍ਰਾਰਮਾ ਕੀਤੀ 2 ਮਿੰਟ ਦੇ ਵਿੱਚ ਧਰਮ ਸਤਗੁਰੂ ਕਹਿੰਦੇ ਮਾਗ ਮਜਣ ਸੰਗ ਸਾਧੂਆਂ ਧੂੜੀ ਕਰੇ ਛਣਾਣ ਸਾਧੂਆਂ ਦੀ ਧੂੜੀ ਉਹ ਸਾਧੂਆਂ ਨੇ ਬੜਾ ਕੁਛ ਕੀਤਾ ਇਹਨੇ ਮੇਸੇ ਹੁਣ ਕਈ ਲੋਕ ਕਹਿੰਦੇ ਸੰਗਤ ਨਹੀਂ ਕਰਨੀ ਚਾਹੀਦੀ ਗੁਰਦੁਆਰੇ ਜਾ ਕੇ ਕੀ ਕਰਨਾ ਪਾਠ ਹੀ ਕਰਨਾ ਹੈ ਨਾ ਗੁਰੂ ਸਾਹਿਬ ਜੀ ਦੀ ਬਾਣੀ ਪੜੋ ਸਤਗੁਰੂ ਕਹਿੰਦੇ ਜਿੰਨੇ ਤੱਕ ਸੰਗਤ ਨਹੀਂ ਕਰੋਗੇ ਤੁਹਾਡੀ ਮੈਲ ਉਤਰੇਗੀ ਨਹੀਂ ਸਾਧ ਸੰਗ ਸਗਲੀ ਮਲ ਲਾਤੀ ਸਾਧ ਸੰਗ ਪ੍ਰਭ ਭਇਓ ਸਾਥੀ ਇੱਥੇ ਮੈਲ ਉਤਰੇ ਜਦੋਂ ਸਤਗੁਰ ਦੇ ਕੋਲ ਆਵਾਂ ਸਤਗੁਰ ਮਹਾਰਾਜ ਕਿਰਪਾ ਕਰਨ ਜਦੋਂ ਅਸੀਂ ਕਿਰਪਾ ਅਰਦਾਸ ਕਰਾਂਗੇ ਸਤਗੁਰ ਕਿਰਪਾ ਕਰੋ ਜੇ ਤਾ ਸਮੁੰਦਰ ਸਾਗਰ ਨੀਰ ਭਰਿਆ ਤੇ ਤੇ ਔਗਣ ਹਮਾਰੇ ਦਇਆ ਕਰੋ ਕਿਸ ਮੇਰ ਪਾਵੋ ਡੁੱਬਦੇ ਪੱਥਰ ਤਾ ਮਾਗ ਮਜਨ ਸੰਗ ਸਾਧੂਆਂ ਧੂੜੀ ਕਰਿ ਇਸ਼ਨਾਨ ਹਰ ਕਾ ਨਾਮ ਧਿਆਏ ਸੁਣ ਸਭਣਾ ਨੂੰ ਕਰ ਦਾਨ ਦਾਨ ਕੀ ਕਰਨਾ ਜੇ ਤੁਸੀਂ ਕਿਸੇ ਨੂੰ ਕੱਪੜੇ ਦਿਓਗੇ ਨਾ ਕੱਪੜੇ ਤਾਂ ਫਟੇ ਜਾਣੇ ਨਾ ਇੱਕ ਦਿਨ ਕਿਸੇ ਨੂੰ ਰਾਸ਼ਨ ਦਿਓਗੇ ਰਾਸ਼ਨ ਖਤਮ ਹੀ ਹੋ ਜਾਏਗਾ ਨਾ ਇੱਕ ਦਿਨ ਜਿਹੜਾ ਉਹਨਾਂ ਨੇ ਇੱਕ ਲੋਕਾਂ ਦੇ ਅੰਦਰ ਬਣਾਤਾ ਵੀ ਤੁਸੀਂ ਇਹ ਕੰਮ ਕਰੋ ਤੁਹਾਨੂੰ ਪੁੰਨ ਲੱਗੇਗਾ ਗੁਰੂ ਸਾਹਿਬ ਕਹਿੰਦੇ ਨਹੀਂ ਅੰਨ ਬਸਤਰ ਭੂਮ ਬਹਾਰ ਪੇ ਨਾ ਮਿਲੀਏ ਹਰ ਦੁਆਰ ਜਿੱਦਣ ਸਾਡੀ ਕੌਮ ਨੂੰ ਸਮਝ ਆ ਜਾਏ ਨਾ ਗੁਰਦਾਰੇ ਬਹੁਤ ਬਣ ਗਏ ਆ ਉਥੇ ਹੋ ਕੀ ਰਿਹਾ ਗੁਰਦਵਾਰਿਆਂ ਦੇ ਵਿੱਚ ਕਦੇ ਦੇਖਿਆ ਆਪਾਂ ਪੈਸਾ ਦੇ ਰਹੇ ਆ ਤੜਾ ਤੜ ਗੁਰਦਾਰੇ ਬਣ ਰਹੇ ਆ ਨਾ ਮਰਜ਼ਾ ਦਾ ਤੇ ਸਾਨੂੰ ਸਤਗੁਰੂ ਮਹਾਰਾਜ ਇਹ ਤੁਸੀਂ ਕਿਸੇ ਨੂੰ ਗੁਰੂ ਦਾ ਸ਼ਬਦ ਸੁਣਾ ਦਿਓਗੇ ਕਿਸ ਨੂੰ ਸਿਖਾ ਦਿਓਗੇ ਗੁਰਮਤ ਉਹ ਚੱਲਦਾ ਫਿਰਦਾ ਗੁਰਦੁਆਰਾ ਬਣ ਜਾਏ ਸੋਝੀ ਹੋ ਜਾਏ ਗੁਰੂ ਸਾਹਿਬ ਕਹਿੰਦੇ ਉਹ ਦਾਨ ਕਰੋ ਮੈਂ ਬੇਨਤੀ ਕਰੇ ਜੇ ਅੰਨ ਬਸਤਰ ਧੂਮ ਬਹੁ ਅਰਪੇ ਨਾ ਮਿਲਿਏ ਹਰ ਦੁਆਰਾ ਨਹੀਂ ਰੱਬ ਦਾ ਘਰ ਮਿਲਣਾ ਇੱਦਾਂ ਕੀ ਕਰਨਾ ਕਹਿੰਦੇ ਹਰ ਕਾ ਨਾਮ ਧਿਆਏ ਸੁਣ ਉਹਦੇ ਨਾਮ ਨੂੰ ਧਿਆ ਤੇ ਸੁਣ ਤੇ ਇਹਨੂੰ ਫਿਰ ਵੰਡਣਾ ਹੈ ਸਭਨਾ ਨੂੰ ਕਰ ਦਾਨ ਇਸ ਫਿਰ ਬੰਡਣਾ ਜਿਹਨੂੰ ਕਹਿੰਦੇ ਆਪ ਜਪੋ ਅਬਰਹ ਨਾਮ ਜਪਾਵੋ ਉਹਨੂੰ ਵੀ ਦੱਸਣਾ ਫੁਲਾਨੇ ਨੂੰ ਵੀ ਦੱਸ ਬਈ ਲਓ ਭਾਈ ਆਹ ਗੁਰੂ ਦੀ ਮੱਤ ਐ ਆਹ ਗੁਰੂ ਸਾਹਿਬ ਮਹਾਰਾਜ ਕਹਿੰਦੇ ਐ ਤੇ ਕੀ ਹੋਏਗਾ ਫਿਰ ਜਨਮ ਕਰਮ ਮਲ ਉਤਰ ਗੁਰੂ ਸਾਹਿਬ ਕਹਿੰਦੇ ਜਨਮ ਜਨਮਾਂਤਰਾ ਦੇ ਕਰਮਾਂ ਦੀ ਮੈਲ ਉਤਰ ਜਾਏਗੀ ਜਨਮ ਕਰਮ ਮਲ ਉਤਰ ਮਨ ਤੇ ਜਾਏ ਗੁਮਾਨ ਮਨ ਤੋਂ ਹੰਕਾਰ ਖਤਮ ਹੋ ਜਾਏਗਾ ਤੀਰਥ ਕਰ ਲੈ ਮੈਂ ਜੇ ਉੱਥੇ ਗਿਆ ਸੀ ਫਿਰ ਲੋਕਾਂ ਨੂੰ ਦੱਸਣਾ ਫਿਰ ਸਾਡੇ ਵੀ ਰਿਵਾਜ ਹੋ ਗਿਆ ਨਾ ਉਹ ਜਾ ਕੇ ਫਿਰ ਪ੍ਰਸ਼ਾਦ ਵੰਡਣਾ ਲੋਕਾਂ ਦੇ ਘਰਾਂ ਵਿੱਚ ਦੇਣਾ ਪਹਿਲਾਂ ਜਾਣ ਤੋਂ ਪਹਿਲਾਂ ਲੋਕਾਂ ਨੂੰ ਦੱਸਣਾ ਵੀ ਮੈਂ ਜਾ ਰਿਹਾ ਤੀਰਥ ਜਾਉ ਤਾਂ ਹਾਂ ਹਾਂ ਕਰਤੇ ਪੰਡਤ ਪੁੱਛੋ ਤੋਂ ਮਾਇਆ ਰਾਤੇ ਤੇ ਸਾਡੇ ਵਿੱਚ ਵੀ ਇਹ ਕੰਮ ਹੋ ਗਿਆ ਗੁਰੂ ਸਾਹਿਬ ਕੀ ਕਹਿੰਦੇ ਆ ਤੀਰਥ ਵਰਤਿ ਔਰ ਦਾਨ ਕਰ ਮਨ ਮੇ ਧਰੇ ਗਮਾਨ ਨਾਨਕ ਨਿਫਲ ਜਾਤ ਤਹ ਜਿਉ ਕੁੰਚਰ ਇਸਨਾ ਜਦ ਹਾਤੀ ਨਾਕੇ ਨਿਕਲਦਾ ਨਾ ਤੇ ਸੁੰਡ ਦੇ ਨਾਲ ਰੇਤਾ ਉੱਪਰ ਹੀ ਪਾ ਲੈਂਦਾ ਤੇ ਉਹਦਾ ਨਾਉਣ ਦਾ ਕੀ ਫਾਇਦਾ ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਜਨਮ ਕਰਮ ਮਲ ਉਤਰੇ ਮਨ ਤੇ ਜਾਏ ਗਮਾਨ ਕਿੰਨੀਆਂ ਪ੍ਰਾਪਤੀਆਂ ਹੁੰਦੀਆਂ ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸਵਾਨ ਇਹ ਜਿਹੜੇ ਵਿਕਾਰ ਹਨ ਕਾਮ ਕ੍ਰੋਧ ਨਾ ਮੋਹਿਐ ਬਿਨਸੈ ਲੋਭ ਸਵਾਨ ਲੋਭ ਦਾ ਜਿਹੜਾ ਕੁੱਤਾ ਹੈ ਨਾ ਅੰਦਰ ਲੋਭ ਵੱਧਦਾ ਹੀ ਜਾਂਦਾ ਬੰਦੇ ਲੋਭੀ ਜਨਤ ਨਾ ਜਾਣੀ ਭਖ ਅਪੱਖ ਸਭ ਖਾਏ ਜਿਹੜੇ ਕਹਿੰਦੇ ਨਾ ਸਾਡੀ ਲੋਕ ਉਸਤਤ ਕਰਨ ਸਤਿਗੁਰ ਕਹਿੰਦੇ ਦੋ ਚਾਰ ਨਹੀਂ ਕਈਆਂ ਨੇ ਰੱਖੇ ਹੁੰਦੇ ਨਾ ਬੰਦੇ ਉਸਤਤ ਕਰਨ ਲਈ ਤੇ ਗੁਰੂ ਸਾਹਿਬ ਕਹਿੰਦੇ ਉਹਦੇ ਮਾਰਗ ਤੇ ਚੱਲੋ ਤੇ ਪੂਰਾ ਜਹਾਨ ਤੁਹਾਡੀ ਉਸਤਤ ਕਰੇਗਾ ਆ ਕਰਦੇ ਨਾ ਰੋਜ਼ ਤੁਸੀਂ ਉਸਤਤ ਜਿਨ੍ਹਾਂ ਸਿੰਘਾਂ ਸਿਗਣੀਆਂ ਨੇ ਧਰਮ ਇਹ ਸੀਸ ਦਿੱਤੇ ਬੰਦ-ਬੰਦ ਕਟਾਏ ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸਾਡੀ ਕੋਈ ਕੌਣ ਕਰੇਗਾ ਉਸਤਤ ਅਸੀਂ ਤਾਂ ਅਰਦਾਸ ਵੀ ਨਹੀਂ ਸੁਣਦੇ ਹੁਕਮਨਾਮਾ ਵੀ ਨਹੀਂ ਸੁਣਦੇ ਕੜਾ ਪ੍ਰਸ਼ਾਦ ਮੇਰੀ ਲੈਂਦੇ ਕੌਣ ਸਾਡੀ ਉਸਤਤ ਕਰੇਗਾ ਤੇ ਅਸੀਂ ਤਾਂ ਪਤਾ ਨਹੀਂ ਕਾੜੀ ਕਿਹੜੀ ਮਿੱਟੀ ਦੇ ਬਣੇ ਆ ਇਧਰੋਂ ਸੁਣਿਆ ਤੇ ਇਧਰੋਂ ਕੱਢ ਦਿੱਤਾ ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜਦੋਂ ਉਹਦੇ ਮਾਰਗ ਤੇ ਚੱਲੋਗੇ ਸੱਚਾ ਮਾਰਗ ਚੱਲਦਿਆਂ ਉਸਤਤ ਕਰੇ ਜਹਾਂ ਅੱਠ ਸਾਢ ਤੀਰਤ ਸਗਲ ਪੁਣ ਜੀ ਦਿਆ ਪਰਵਾਨ ਕੋਈ 88 ਤੀਰਥਾਂ ਦੇ ਜਾਣ ਦੀ ਲੋੜ ਨਹੀਂ ਕੋਈ ਤੀਰਥਾਂ ਦੇ ਜਾਣ ਦੀ ਕੋਈ ਪੁੰਨ ਕਰਨ ਦੀ ਲੋੜ ਨਹੀਂ ਤੁਸੀਂ ਦਇਆ ਕਰੋ ਜੀ ਦਿਆ ਪਰਵਾਨ ਜਿਸ ਨੂੰ ਦੇਵ ਦਿਆਕਰ ਸੋਈ ਪੁਰਖ ਸੁਜਾਨ ਜਿਹਦੇ ਉੱਪਰ ਬਖਸ਼ਿਸ਼ ਕਰਦਾ ਰਹਿਮਤ ਕਰਦਾ ਉਹ ਪੁਰਖ ਸੁਜਾਨ ਬਣ ਜਾਂਦਾ ਪ੍ਰਮੁਖ ਬਣ ਜਾਂਦਾ ਜਿਨ੍ਹਾਂ ਮਿਲਿਆ ਪ੍ਰਭ ਆਪਣਾ ਜਿਨ੍ਹਾਂ ਨੂੰ ਪ੍ਰਮਾਤਮਾ ਦੀ ਪ੍ਰਾਪਤੀ ਹੋਈ ਨਾਨਕ ਤਿੰਨ ਕੁਰਬਾਨ ਮਾਗ ਸੁੱਚੇ ਸੇ ਕਾਂਢੀ ਐ ਜੇਨੋਂ ਆਪਾਂ ਕਾਢੀਏ ਪੜਾਂਗੇ ਕਾਢੀਏ ਮਤਾਂ ਕੱਢ ਦਿਓ ਇਥੇ ਉਹ ਗੁਰੂ ਸਾਹਿਬ ਨੇ ਵੈਸੇ ਹੀ ਪਿੰਦੀ ਲਾ ਦਿੱਤੀ ਹੈ ਕਾਂਡੀਆਂ ਜਦੋਂ ਅਸੀਂ ਮਾਤਰਾ ਨੂੰ ਧਿਆਨ ਨਹੀਂ ਦਿੰਦੇ ਤੇ ਉਹਦਾ ਅਰਥ ਦਾ ਅਨਰਥ ਹੀ ਬਣ ਜਾਂਦਾ ਹੈ ਉਹਦਾ ਕੁਝ ਵੀ ਬਣ ਜਾਂਦਾ ਕਿਉਂਕਿ ਸਤਗੁਰ ਦੀ ਬਾਣੀ ਜਿਹੜੀ ਹੈ ਸਤਗੁਰ ਕਹਿੰਦੇ ਸਤਗੁਰ ਕੀ ਬਾਣੀ ਸਤ ਸਰੂਪ ਹੈ ਬਾ ਬਾਣੀ ਬਣੀਏ ਕਿ ਜੋ ਸਤਗੁਰ ਮਹਾਰਾਜ ਸਾਡੇ ਤੇ ਰਹਿਮਤ ਕੀਤੀ ਸਾਡੇ ਤੇ ਕਿਰਪਾ ਕੀਤੀ ਹੈ ਬਖਸ਼ਿਸ਼ ਕੀਤੀ ਹੈ ਹਾਂ ਇਹ ਆ ਵੀ ਦਾਵਾ ਕੋਈ ਨਹੀਂ ਕਰ ਸਕਦਾ ਪ੍ਰਮਾਤਮਾ ਕਿਰਪਾ ਕਰ ਪਰ ਸਾਨੂੰ ਇੱਕ ਤਾਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਸਾਨੂੰ ਨੇਤਰ ਦਿੱਤੇ ਆ ਹੁਣ ਦੇਖ ਕੇ ਵੀ ਆਪਾਂ ਗਲਤ ਪੜੀਏ ਗੁਰੂ ਸਾਹਿਬ ਕਹਿੰਦੇ ਮਾਗ ਸੁੱਚੇ ਸੇ ਕਾਂਡੀਆਂ ਉਹ ਕਹੇ ਜਾਂਦੇ ਆ ਜਿਨ ਪੂਰਾ ਗੁਰ ਮਿਹਰਬਾਨ ਅਰ ਸੁੱਚੇ ਕਨੂ ਆਖੇ ਲੋ ਜੀ ਹੱਥ ਸੁੱਚੇ ਕਰ ਲੋ ਸਾਡੇ ਵਿੱਚ ਬੜਾ ਰਿਵਾਜ ਹੈ ਹੱਥ ਸੁੱਚੇ ਕਰ ਲੋ ਮੈਂ ਨਾ ਕੁਰਲੀ ਕਰ ਲਈ ਮੇਰਾ ਮੂੰਹ ਸੁੱਚਾ ਹੋ ਗਿਆ ਰਾਤ ਨੂੰ ਪੀ ਲਈ दारू ਸਿਰੇ ਉੱਠ ਕੇ ਪਾਠ ਕਰ ਲਿਆ ਇੱਥੇ ਵੀ ਕੀਰਤਨ ਦੇ ਵਿੱਚ ਸਿਰ ਵੀ ਹਿਲਾਣਗੇ ਬੈਠ ਕੇ ਨਾ ਸਵੇਰੇ ਸਿਰ ਤੇ ਹਿਲਾਉਣਗੇ ਕੀਰਤਨ ਤੇ ਵੀ ਤੇ ਸ਼ਾਮ ਨੂੰ ਪਾਇਆ ਪੀ ਕੇ ਵੀ ਸਿਰ ਹਿਲਾਉਣਾ ਤੇ ਸਿਰੇ ਹਿਲਾ ਰਹੇ ਨਾ ਸਿਰੇ ਵੀ ਹਲਾ ਕੀਰਤਨ ਤੇ ਵੀ ਹਿਲਾ ਲਓ ਉੱਤੇ ਵੀ ਹਲਾ ਲਓ ਗੱਲ ਤੋਂ ਕੁਝ ਵੀ ਫਰਕ ਤਾਂ ਕੁਝ ਵੀ ਨਹੀਂ ਹੋਇਆ ਤੇ ਗੁਰੂ ਸਾਹਿਬ ਕਹਿੰਦੇ ਸੁੱਚੇ ਤਾਂ ਉਹ ਆ ਸੁਚੇ ਨਾਖੀਏ ਬਹਿਣ ਦੇ ਪਿੰਡਾ ਤੋਂਏ ਬਿ ਚਲੋ ਨਾ ਅਗੇ ਚਲੇਗਾ ਕੋਈ ਗੱਲ ਨਹੀਂ ਸੁਚੇ ਨਾਖੀਏ ਬਹਿਣ ਦੇ ਪਿੰਡਾ ਤੋਂਏ ਸੁਚੇ ਸਈ ਨਾਨਕਾ ਜਿਨ ਮਨ ਵਸਿਆ ਸੇ ਕਹੋ ਨਾਨਕ ਸੱਚ ਧਾਈਏ ਸੁੱਚ ਹੋਵੇ ਤਾਂ ਸੱਚ ਪਾਈਏ ਅਸੀਂ ਕਿਥੇ ਇਹਦਾ ਬਿਸ਼ਰਾਮ ਦਿੰਦੇ ਆ ਸੁੱਚ ਹੋਵੇ ਤਾਂ ਸੱਚ ਪਾਈਏ ਵੀ ਅਸੀਂ ਪਹਿਲਾਂ ਸੁੱਚੇ ਹੋ ਜਾਈਏ ਤਾਂ ਰੱਬ ਮਿਲੇਗਾ ਨਹੀਂ ਰੱਬ ਮਿਲੇਗਾ ਤਾਂ ਅਸੀਂ ਸੁੱਚੇ ਹੋਵਾਂਗੇ ਜੇ ਕੋਈ ਕਹਵੇ ਨਾ ਤੁਸੀਂ ਪਹਿਲਾਂ ਠੀਕ ਹੋ ਜਾਓ ਫਿਰ ਤੁਹਾਨੂੰ ਦਵਾਈ ਦੇਵਾਂਗੇ। ਕਈ ਗੱਲ ਲੋਕ ਇਹਨਾਂ ਲੋਕ ਤੁਸੀਂ ਮਨ ਸਾਫ਼ ਹੋਣਾ ਚਾਹੀਦਾ ਹੈ। ਫਿਰ ਬਾਣੀ ਮਨ ਸਾਫ਼ ਕਰਕੇ ਬਾਣੀ ਪੜ੍ਹਨੀ ਚਾਹੀਦੀ। ਗੁਰੂ ਸਾਹਿਬ ਕਿੰਨਾ ਕੁ ਸਪਸ਼ਟ ਕਹਿ ਰਹੇ ਕਹੋ ਨਾਨਕ ਸੱਚ ਧਿਆਈਏ ਸੁੱਚ ਹੋਵੇ ਤਾਂ ਸੁੱਚ ਤਾਂ ਹੋਣੀ ਹੈ ਸੁੱਚ ਹੋਵੇ ਤਾਂ ਕਦੋਂ ਸੱਚ ਪਾਈਏ ਜਦੋਂ ਅਸੀਂ ਸੱਚ ਨੂੰ ਪ੍ਰਾਪਤ ਕਰਾਂਗੇ। ਸੱਚ ਦੇ ਚੱਤੇ ਨੂੰ ਸਿਆਰੀ ਜਦੋਂ ਸੱਚ ਨੂੰ ਮਿਲਾਂਗੇ। ਹੋ ਗਿਆ ਨਾ ਅਰਥ ਬਣ ਜਾਂਦਾ ਆਪਣੇ ਆਪੇ। ਤੇ ਜੇ ਅਸੀਂ ਬਿਸ਼ਰਾਮ ਦੇ ਰਹੇ ਹਾਂ ਤੇ ਆਪਣੇ ਆਪ ਸਮਝ ਆ ਜੇਗੀ। ਮਾਗ ਸੁੱਚੇ ਸੇ ਕਾਂਢੀ ਐ ਜਿਨ ਪੂਰਾ ਗੁਰ ਮਿਹਰਵਾਨ ਉਹ ਸੁੱਚੇ ਕਹੇ ਜਾਂਦੇ ਆ ਜਿਨ੍ਹਾਂ ਦੇ ਉੱਪਰ ਪੂਰਾ ਗੁਰੂ ਮਿਹਰਬਾਨ ਬਖਸ਼ਿਸ਼ ਕਰਦਾ ਗੁਰੂ ਮਹਾਰਾਜ ਕਿਰਪਾ ਕਰਨ ਗੁਰੂ ਸੰਗਤ ਦੀਆਂ ਬੇਨਤੀਆਂ ਆਪਦੀਆਂ ਨੇ ਪ੍ਰਵਾਨ ਕਰਨੀਆਂ ਕੱਲ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨਤਾ ਦਿਵਸ ਹੈ ਆਪਦੀਆਂ ਨੂੰ ਬੇਨਤੀ ਹੈ ਆਪ ਜੀ ਇਹਨੇ ਹਾਜ਼ਰੀਆਂ ਭਰਨੀਆਂ ਗੁਰੂ ਮਹਾਰਾਜ ਕਿਰਪਾ ਕਰਨ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਹੋਈਆਂ ਭੁੱਲਾਂ ਨੂੰ ਬਖਸ਼ ਦਿਆਂ ਬਲਾਫਤ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ